ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦੂਲ ਸਿਕੰਦਰ ਸਾਹਿਬ ਦਾ ਇੱਕ ਗਾਣਾ ਬੜਾ ਮਕਬੂਲ ਹੋਇਆ ਸੀ ਅੱਜ ਵੀ ਉਹ ਗਾਣਾ ਸੁਣਿਆ ਜਾਂਦਾ ਹੈ ਤੇਲੀ ਤੋਂ ਬਣ ਗਿਆ ਲੌਂਗ ਲੌਂਗ ਤੋਂ ਕੋਕਾ ਬਣ ਗਿਆ ਪੂਰਾ ਗਾਣਾ ਤਾਂ ਮੇਰੇ ਯਾਦ ਨਹੀਂ ਪਰ ਇਹਦੇ ਨਾਲ ਲਾਬੇ ਤੋਂ ਬਣ ਗਿਆ ਲਾਭ ਸਿੰਘ ਐਮ ਐਮ ਐਲ ਏ ਉਗੋਕੇ ਉਹਦੀ ਅਜੇ ਇੱਕ ਕਰਤੂਤ ਥੋੜੇ ਸਾਹਮਣੇ ਦੱਸਣੀ ਹੈ ਬੈਸਦਾ ਇਹ ਨੌਜਵਾਨ ਮੋਬਾਈਲ ਰਿਪੇਅਰ ਕਰਦਾ ਸੀ ਤੇ ਵਧੀਆ ਨਾਟਕਬਾਜੀ ਕੀਤੀ ਬੋਲਣਾ ਬਲਣਾ ਸਿੱਖ ਲਿਆ ਮੇਰੇ ਘਰ ਵੀ ਤਿੰਨ ਚਾਰ ਗਿਹੜੇ ਨੇ ਮਾਰੇ ਸੀ ਚਲੋ ਕੋਈ ਗੱਲ ਸਮੇਂ ਦੇ ਮੁਤਾਬਕ ਸਭ ਕੁਝ ਚੱਲਦਾ ਹੁੰਦਾ ਐਮਐਲਏ ਸਾਹ ਬਣਨ ਤੋਂ ਬਾਅਦ ਵਿੱਚ ਦੋ ਘੰਟੇ ਐਕਟਵੇ ਰਹਿ ਚਰੋਲਾ ਵਿੱਚ ਹਸਪਤਾਲਾਂ ਵਿੱਚ ਜਾ ਕੇ ਛਾਪੇ ਮਾਰੇ ਤੇ ਉਦੋਂ ਬਾਅਦ ਦੇ ਵਿੱਚ ਤਪੇ ਮੰਡੀ ਦੇ ਵਿੱਚ ਜਿਹੜੇ ਤਪਾ ਮੰਡੀ ਦੇ ਵਿੱਚ ਕੋਠੀ ਲਈ ਜਿਹੜੇ ਕਾਂਗਰਸੀ ਸਨ ਭੂਤ ਬਣ ਕੇ ਉਹਨਾਂ ਦੇ ਕੋਲ ਉਹ ਕਲੋਨੀ ਕੱਟੀ ਸੀ ਉਹਨਾਂ ਨੇ ਚਲੋ ਕੋਈ ਨਹੀਂ ਇਹ ਤਾਂ ਆਪਾਂ ਵੀ ਚਾਹੁੰਦੇ ਵੀ ਜਿਹੜੇ ਬੰਦੇ ਦੇ ਸ਼ਿਰ ਤੇ ਸੱਤ ਹੈ ਨਹੀਂ ਕਰ ਹੈ ਨਹੀਂ ਤੇ ਕੁੱਲੇ ਜੁੱਲੇ ਤੇ ਦੂਜੀ ਕਹਿੰਦੇ ਆ ਗੁੱਲੀ ਜਣ ਕੇ ਤਿੰਨ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਗੁੱਲੀ ਝੁੱਲੀ ਤੇ ਗੁੱਲੀ ਇਹ ਜ਼ਰੂਰੀ ਹੁੰਦਾ ਪਰ ਇਹ ਤਾਂ ਮਾਂ ਦੇ ਪੁੱਤ ਨੇ ਹਾਦੀ ਕਰਤੀ ਪਹਿਲਾਂ ਇਹ ਚਰਚਾ ਵਿੱਚ ਆਇਆ ਇੱਕ ਸਰਪੰਚ ਨੂੰ ਕਹਿੰਦਾ ਮੈਂ ਤੇਰੇ ਥੱਪੜ ਮਾਰ ਲੇ ਜੇਲ੍ਹ ਵਿੱਚ ਸੋਟਾਂਗੇ ਥਾਣੇ ਵਿੱਚ ਸੋਟਾਂਗੇ ਇਦਾਂ ਕਹਿੰਦਾ ਰਿਹਾ ਤੇ ਹੁਣ ਜਿਹੜਾ ਕੁਛ ਇਹ ਕਰ ਰਿਹਾ ਹਾਲਾਂਕਿ ਭਧੌੜ ਹਲਕੇ ਦੇ ਜਾਂ ਸਹਣੇ ਦੇ ਜੱਤ ਆਪਾਂ ਮੰਡੀ ਦੇ ਲੋਕ ਕੁਝ ਇੜੀ ਤੱਕ ਪਹੁੰਚ ਕਰ ਰਹੇ ਨੇ ਕਿ ਦੀ ਜਾਂਚ ਕੀਤੀ ਜਾਵੇ ਉਹ ਤਾਂ ਇੱਦਾਂ ਕਹਿੰਦੇ ਕਹਿੰਦੇ 60-70 ਕਰੋੜ ਰੁਪਇਆ ਇਹਦੇ ਸੌਖੇ ਹੁਣ ਤੱਕ ਬਣਾ ਲਿਆ 60-70 ਕਰੋੜ ਰੁਪਇਆ ਲਾਬੇ ਨੇ ਜਣ ਕੇ ਲਾਭ ਸਿੰਘ ਐਮ ਐਲ ਏ ਕੋਚੀ ਪਾਰਟੀ ਵਾਲੇ ਨੇ 60-70 ਕਰੋੜ ਰੁਪਇਆ ਕਹਿੰਦੇ ਬਣਾ ਲਿਆ ਹੁਣ ਬਣਾਇਆ ਕਿੱਥੋਂ ਇਹ ਥੋੜਾ ਜਿਹਾ ਧਿਆਨ ਦਿਓ ਤਨਖਾਹ ਤੋਂ ਤਾਂ ਇਹਨੇ ਪੈਸੇ ਬਣਦੇ ਨਹੀਂ ਪਰ ਇੱਕ ਤਾਂ ਜਿਹੜੇ ਟਰੱਕ ਆਪਰੇਟਰ ਨੇ ਭੜੌੜ ਦੀ ਗੱਲ ਚੱਲ ਰਹੀ ਹੈ ਉਹ ਟਰੱਕ ਇਹਦੇ ਗੁੰਡਿਆਂ ਨੇ ਭੰਨੇ ਕੀ ਕਹਿੰਦੇ ਜਦੋਂ ਸਪੈਸ਼ਲ ਲੱਗਦੀ ਹੈ ਨਾ ਕਹਿੰਦੇ ਸਾਡਾ ਬਣਦਾ ਹਿੱਸਾ ਦਿਓ ਜਾਂ ਕਿ ਰਿਸ਼ਵਤ ਦਿਓ ਉਹ ਕਹਿੰਦੇ ਹੀ ਦਿੰਦੇ ਨਹੀਂ ਹਾਈ ਕੋਰਟ ਤੱਕ ਗੱਲ ਪਹੁੰਚ ਗਈ ਉਹਨਾਂ ਦੇ ਇਨਸਟ੍ਰਕਸ਼ਨ ਤੇ ਜੋ ਕੰਸ਼ ਹੋਇਆ ਸਿਕورٹی ਪ੍ਰੋਵਾਈਡ ਕਰਾਉਣ ਵਾਸਤੇ ਵੀ ਪ੍ਰੋਵਾਈਡ ਕਰਾਉਣ ਵਾਸਤੇ ਵੀ ਕਿਹਾ ਸੀ ਡੀਸੀ ਨੂੰ ਜਾਂ ਐਸਐਸਪੀ ਸਾਹਿਬ ਨੂੰ ਉਹ ਵੀ ਕਹਿੰਦੇ ਹੋਇਆ ਨਹੀਂ ਜਾਣੀ ਕਿ ਇੱਕ ਗੱਲ ਹੋਰ ਚੱਲਦੀ ਇਹਦੀ ਕਹਿੰਦੇ ਤਲਾਕ ਵੀ ਦਿੱਤਾ ਸ਼ਾਇਦ ਵਿਆਹ ਵੀ ਦੂਜਾ ਕਰਵਾ ਲਿਆ ਇਹ ਚੱਲਦਾ ਸਭ ਕੁਝ ਆਪਾਂ মিডিਆ ਵਿੱਚੋਂ ਸੁਣ ਰਹੇ ਹਾਂ ਹੁਣ ਮੈਂ ਤਾਂ ਕੋਲੇ ਖੜਾ ਨਹੀਂ ਸੀ ਜਾਂ ਆਪਾਂ ਵਿਚੋਲੇ ਸੀ ਵੀ ਰਿਸ਼ਤਾ ਕਰਾਇਆ ਇਤਾਂ ਹੀ ਨਹੀਂ ਸੀ ਗੱਲ ਪਰ ਕਰਤੂਤਾਂ ਸਾਹਮਣੇ ਆ ਰਹੀਆਂ ਔਰ ਸਭ ਤੋਂ ਘਨੌਣੀ ਹਰਕਤ ਜਿਹੜਾ ਸੱਟਾ ਬਾਜ਼ਾਰ ਚੱਲਦਾ ਹੈ ਖਾਸ ਕਰਕੇ ਤਪਾ ਮੰਡੀ ਵਿੱਚ ਭਧੌੜ ਤੇ ਸਹਣੇ ਵਿੱਚ ਉਹ ਸੱਟਾ ਬਾਜੀ ਚਲਾਉਣ ਵਾਲਾ ਜਿਹੜਾ ਧੰਦਾ ਹੈ ਉਹ ਵੀ ਕਹਿੰਦੇ ਇਹ ਲਾਭ ਸਿੰਘ ਉਦੋਂ ਕੇ ਦੇ ਬੰਦੇ ਨੇ ਇਹਦੇ ਇਹਦੇ ਗੁੰਡੇ ਆ ਦੂਜੀ ਗੱਲ ਕੁਝ ਕਹਿੰਦੇ ਨਸ਼ਾ ਤਸ਼ਕਰ ਵੀ ਇਹਦੇ ਆ ਫੇਮ ਉੱਕੀ ਸਮਾਇਕ ਜਣੇ ਕਿ ਸ਼ਰਿਆਮ ਇਹਦੇ ਬੰਦੇ ਵੇਚ ਰਹੇ ਆ ਇਹ ਗੱਲਾਂ ਲੋਕ ਕਹਿ ਰਹੇ ਆ ਤੇ ਹੁਣ ਕੁਝ ਲੋਕਾਂ ਨੇ ਉਹਦੇ ਵਿੱਚ ਆੜਦੀਆ ਵਰਗ ਵੀ ਆਉਂਦਾ ਜਿਹਦੋਂ ਪੈਸੇ ਵਗੈਰਾ ਮਾਇਆਮਨੀ ਵਗੈਰਾ ਲੈ ਆ ਉਹ ਕਹਿੰਦੇ ਈੜੀ ਤੱਕ ਪਹੁੰਚ ਕਰ ਚੁੱਕੇ ਨੇ ਕਿਹਦੀ ਜਾਂਚ ਹੋਵੇ ਹੁਣ ਤੁਸੀਂ ਜਿਹੜੀ ਮੈਂ ਗੱਲ ਕਰਨਾ ਗਾ ਉਹਨੂੰ ਉਹਨੂੰ ਥੋੜਾ ਜਿਆਦਾ ਧਿਆਨ ਦੇ ਨਾਲ ਸੁਣੋ ਜਰੂਰ ਵੀ ਇਹ ਉਹੀ ਬੰਦਾ ਹੈ ਲਾਭ ਸਿੰਘ ਉਗੋ ਕੇ ਜਿਹੜਾ ਕਹਿੰਦਾ ਸੀ ਮੈਨੂੰ 5000 ਦਿਓ 10000 ਦਿਓ ਮੈਂ ਕੱਢੀ ਲੈਣੀ ਹੈ ਮੇਰੇ ਕੋਲ ਤਾਂ ਕੋਈ ਸਾਧਨ ਹੈ ਨਹੀਂ ਲੋਕਾਂ ਦੇ ਵਿੱਚ ਘੁੰਮਣ ਫਿਰਨ ਵਾਸਤੇ ਇਹ ਉਹੀ ਹੈ ਨਾ ਤੇ ਅੱਜ ਕੋਠੀ ਕਿੱਥੋਂ ਬਣ ਗਈ ਮਹਿੰਗੀਆਂ ਗੱਡੀਆਂ ਕਿੱਥੋਂ ਆ ਗਈਆਂ ਤੇ ਫੋਰਨ ਕੰਟਰੀ ਦੇ ਵਿੱਚ ਥੋੜਾ ਬਹੁਤ ਤਾਂ ਕਹਿੰਦੇ ਕਾਰੋਬਾਰ ਵੀ ਸ਼ੁਰੂ ਹੋ ਗਿਆ ਇਹ ਲੋਕ ਦੱਸ ਰਹੇ ਉਹ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀ ਉਹਨੂੰ ਕਹਿੰਦੇ ਕਰੋੜ ਰੁਪਏ ਦੋ ਕਰੋੜ ਪਤਾ ਨਹੀਂ ਹਰੇ ਕੁਝ ਲੋਕ ਕਹਿੰਦੇ ਆਪਣੇ ਕੋਲੇ ਨਹੀਂ ਕੁਝ ਹੈਗਾ ਵੀ ਕੁਝ ਹੋ ਰਿਹਾ ਹੈ ਹੁਣ ਇਹ ਦੱਸੋ ਵੀ ਇਹ ਉਹੀ ਬੰਦੇ ਨੇ ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਪੁੱਤਾਂ ਕਿੰਨਾ ਭਗਵੰਤਮਾਨ ਕਹਿੰਦਾ ਸੀ ਦੇਖੋ ਸਾਡਾ ਐਮਐਲਏ ਦੋ ਬੰਦਿਆਂ ਨੂੰ ਖਰਾਉਗਾ ਇੱਕ ਕਾਲੀਆਂ ਨੂੰ ਤੇ ਇੱਕ ਸਾਬਕਾ ਮੁੱਖ ਮੰਤਰੀ ਜਨੀ ਸਿੰਘ ਜਨਨੀ ਤੇ ਉਹੀ ਲਾਭ ਸਿੰਘ ਹਨ ਕੀ ਭਦੌੜ ਦੇ ਲੋਕਾਂ ਨੇ ਗਲਤੀ ਨਹੀਂ ਕੀਤੀ ਇਹ ਅੱਜ ਪਸਤਾਵਾ ਨਹੀਂ ਹੋ ਰਿਹਾ ਤੁਹਾਨੂੰ ਕਿ ਇਹ ਲੋਕ ਕੀ ਬਣ ਕੇ ਆਏ ਸੀ ਤੇ ਇਹ ਲੋਕ ਕੀ ਬਣ ਕੇ ਹੁਣ ਸਾਹਮਣੇ ਆ ਰਹੇ ਆ ਇਹ ਪਸਤਾਵਾ ਹੈ ਮਾੜਾ ਮੋਟਾ ਬਹੁਤੇ ਲੋਕ ਇਹ ਕਹਿੰਦੇ ਸੀ ਬਸ ਜਿਹੜਾ ਆ ਬਦਲਾ ਆਇਆ ਨਾ ਇਹਦੇ ਨਾਲ ਤਾਂ ਪੰਜਾਬ ਦੀ ਨਹੀਂ ਸਮੁੱਚੇ ਭਾਰਤ ਦੀ ਰਾਜਨੀਤੀ ਚੇਂਜ ਹੋ ਜਾਊਗੀ ਹੋ ਗਈ ਹੁਣ ਛੇਤਰ ਦੇਖਿਓ ਪਿੰਦੇ 2000 ਸਤਾਏ ਦੇ ਵਿੱਚ ਜਾਨੀ ਕਿ ਇੱਕ ਇਕੱਲਾ ਐਮ.ਐਲ.ਏ ਕੋਈ ਮੰਤਰੀ ਸੰਤਰੀ ਨਹੀਂ ਹੈਗਾ ਇਹ 60 70 ਕਰੋੜ ਰੁਪਏ ਕਹਿੰਦੇ ਹੁਣ ਤੱਕ ਇਹ ਬੰਦਾ ਬਣਾ ਚੁੱਕਾ ਹੈ ਬਣਾਇਆ ਕਿੱਥੋਂ ਹੈ ਨਸ਼ਾ ਤਸ਼ਕਰ ਇਹਦੇ ਬੰਦੇ ਨੇ ਨਸ਼ਾ ਵਕਾ ਰਿਆ ਏ ਛੱਟਾ ਇਹਦੇ ਗੁੰਡੇ ਲਾ ਰਹੇ ਨੇ ਇਹਦੇ ਗੁੰਡੇ ਲਵਾ ਰਹੇ ਨੇ ਉਹ ਕਾਰੋਬਾਰ ਇਹਦੇ ਕੋਲੇ ਹੈ ਹਿਸ਼ਾ ਪਤੀ ਜਾਂਦਾ ਹੁਣ ਜਿਹੜੀ ਪਤਾ ਹਡ ਸਪੈਸ਼ਲ ਲੱਗਣੀ ਸੀ ਅਨਾਈ ਦੀ ਟ੍ਰੇਨ ਲੱਗ ਜਿਹੜੀ ਤੇ ਉਹ ਜਿਹੜਾ ਟਰੱਕ ਆਪਰੇਟਰ ਨੇ ਉਹਨਾਂ ਦੀ ਕੁੱਟ ਮਾਰ ਕੀਤੀ ਧਮਕੀਆਂ ਦਿੱਤੀਆਂ ਗਈਆਂ ਗੋਲੀਆਂ ਚਲਾਤੀਆਂ ਗਈਆਂ ਪਤਾ ਨਹੀਂ ਕਿ ਕੁਛ ਕਿ ਗੱਡੀਆਂ ਦੀ ਪੰਨ ਤੋੜ ਪੰਨ ਤੋੜ ਕੀਤੀ ਹੈ ਹਾਈ ਕੋਰਟ ਤੱਕ ਇਹ ਮਸਲਾ ਪਹੁੰਚ ਗਿਆ ਸੁਣਵਾਈ ਕੋਈ ਹੋਈ ਨਹੀਂ ਯਾਨੀ ਕਿ ਇਹ ਉਹੀ ਲਾਭ ਹੈ ਜਿਹੜਾ ਮੋਬਾਈਲ ਰਿਪੇਅਰ ਕਰਦਾ ਸੀ ਤੇ ਹੁਣ ਕੌਣ ਹੈ ਸਰਦਾਰ ਲਾਭ ਸਿੰਘ ਉਗੋਕੇ ਐਮਐਲਏ ਆਮ ਆਦਮੀ ਪਾਰਟੀ ਹੁਣ ਕੀ ਕਰਦੇ ਆ ਛੱਟੇ ਵਿੱਚੋਂ ਵੀ ਪੈਸੇ ਲੈਂਦੇ ਹਿੱਸਾ ਲੈਂਦੇ ਆ ਟਰੱਕ ਟਰੱਕ ਆਪਰੇਟਰਾਂ ਤੋਂ ਪੈਸੇ ਲੈਂਦੇ ਆ ਨਸ਼ਾ ਤਸਕਰਾਂ ਤੋਂ ਪੈਸੇ ਲੈਂਦੇ ਆ ਤੇ ਇੱਕ ਵਿਆਹ ਕਰਵਾ ਲਿਆ ਤੇ ਜੋ ਦੋ ਚਾਰ ਹੋਰ ਆਪਵਾਵਾਂ ਵੀ ਹੈਗੀਆਂ ਨੇ ਕਹਿੰਦੇ ਸ਼ਾਇਦ ਕੁਝ ਚੱਲ ਰਿਹਾ ਇਹ ਹੋ ਜਾ ਲੋਕੋ ਗੌਰ ਕਰਿਓ ਮੈਂ ਅਜ ਸ਼ਬਦ ਲੋਕੋ ਕਿਉਂ ਵਰਤਿਆ ਕਿਉਂਕਿ ਲੋਕਾਂ ਦੀ ਭੀੜ ਇਕੱਠੀ ਹੁੰਦੀ ਹੈ ਸਮਝਦਾਰ ਲੋਕਾਂ ਦੀ ਭੀੜ ਨਹੀਂ ਹੁੰਦੀ ਮੈਂ ਸ਼ਬਦ ਵਰਤੇ ਇੱਕ ਲੋਕੋ ਇੱਕ ਸਮਝਦਾਰ ਲੋਕੋ ਮਤਲਬ ਕਿ ਸਮਝਦਾਰਾਂ ਦੀ ਭੀੜ ਨਹੀਂ ਹੁੰਦੀ ਤੇ ਆਮ ਲੋਕਾਂ ਦੀ ਤਮਾਸ਼ੀ ਲੋਕਾਂ ਦੀ ਭੀੜ ਹੁੰਦੀ ਤੇ ਰਿਜ਼ਲਟ ਤੁਹਾਨੂੰ ਮਿਲ ਰਹੇ ਮੈਂ ਗੱਲ ਕੀ ਦੀ ਕੀਤੀ ਹੈ ਲਾਬ ਸਿੰਘ ਉਗੋਕੇ ਐਮ ਐਲ ਏ ਝੜਪਾਰਟੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ